ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਭਗਤ ਰਵਿਦਾਸ ਮਹਾਰਾਜ ਜੀ ਦਾ ਧਾਰਮਿਕ ਸਥਾਨ ਹੈ ਤੇ ਕਈ ਸਾਲ ਭਗਤ ਰਵਿਦਾਸ ਮਹਾਰਾਜ ਜੀ ਨੇ ਇੱਥੇ ਤਪ ਕੀਤਾ ਸੀ, ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ। ਇਹ ਹੈ ਹੁਸ਼ਿਆਰਪੁਰ ਦੇ ਇਲਾਕੇ ਵਿੱਚ, ਬੀਤ ਦੇ ਇਲਾਕੇ ਵਿੱਚ, ਪਿੰਡ ਖੁਰਾਲਗੜ੍ਹ। ਤੁਸੀਂ ਵੀਡੀਓ ਸਕਿੱਪ ਨਹੀਂ ਕਰਨੀ, ਵੀਡੀਓ ਸਾਰੀ ਦੇਖਣੀ। ਜਿੰਨੇ ਵੀ ਭਗਤ ਰਵਿਦਾਸ ਮਹਾਰਾਜ ਜੀ ਨੂੰ ਸੰਗਤ ਮੰਨਦੀ ਆ, ਉਹਨੇ ਸ਼ੇਅਰ ਵੀ ਕਰਨੀ ਹੈ ਤੇ ਹਰ ਇੱਕ ਘਰ ਤੱਕ ਪਹੁੰਚਾਣੀ ਹੈ, ਹਰ ਇੱਕ ਉਸ ਪ੍ਰਾਣੀ ਤੱਕ ਪਹੁੰਚਾਣੀ ਹੈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ mandeep Singh dumewal। ਆਓ ਫਿਰ ਦਰਸ਼ਨ ਕਰਾਈਏ ਤੁਹਾਨੂੰ। ਤਪ ਸਥਾਨ ਸ੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ, ਇਹ ਖੁਰਾਲਗੜ੍ਹ 'ਚ ਪੈਂਦਾ ਜੀ। ਖੁਰਾਲਗੜ੍ਹ ਪੈਂਦਾ ਬੀਤ 'ਚ ਜੀ, ਬੀਤ ਪੈਂਦਾ ਹੁਸ਼ਿਆਰਪੁਰ ਵਿੱਚ। ਆਓ ਫਿਰ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਇਤਿਹਾਸਕ ਉਹ ਨਿਸ਼ਾਨੀਆਂ ਵੀ ਦੱਸਾਂਗੇ ਭਗਤ ਰਵਿਦਾਸ ਮਹਾਰਾਜ ਜੀ ਦੀਆਂ, ਜਿਹੜੀਆਂ ਇੱਥੇ ਪਈਆਂ ਨੇ। ਤੇ ਆਓ ਕਰਦੇ ਹਾਂ ਦਰਸ਼ਨ। ਸਾਧ ਸੰਗਤ ਜੀ, ਵੀਡੀਓ ਤੁਸੀਂ ਪੂਰੀ ਦੇਖਣੀ, ਸ਼ੇਅਰ ਜ਼ਰੂਰ ਕਰਨੀ। ਜਿੰਨੀ ਵੀ ਸੰਗਤ ਭਗਤ ਰਵਿਦਾਸ ਮਹਾਰਾਜ ਜੀ ਨੂੰ ਮੰਨਦੀ, ਸਾਰਿਆਂ ਨੇ ਸ਼ੇਅਰ ਕਰਨੀ, ਕਿਉਂਕਿ ਭਗਤ ਰਵਿਦਾਸ ਮਹਾਰਾਜ ਜੀ ਦਾ ਦਰਜਾ ਬਹੁਤ ਉੱਚਾ ਹੈ। ਤੇ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ, ਤੇ ਜਦੋਂ ਵੀ ਤੁਸੀਂ ਇੱਥੇ ਆਉਂਦੇ ਹੋ ਤੇ ਭਗਤ ਜੀ ਦੇ ਜਿੰਨੇ ਵੀ, ਇਹ ਹੈ ਜੀ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ। ਤੇ ਆਓ ਤੁਹਾਨੂੰ ਦਰਬਾਰ ਦੇ ਆਪਾਂ ਦਰਸ਼ਨ ਕਰਾਣੇ ਆ ਤੇ ਇਤਿਹਾਸਕ ਉਹ ਨਿਸ਼ਾਨੀਆਂ ਵੀ ਦੱਸਾਂਗੇ ਜੋ ਇੱਥੇ ਸੁਸ਼ੋਭਿਤ ਹਨ। ਤੇ ਇਸ ਸਥਾਨ 'ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ ਸੀ। ਤੇ ਆਪ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਹਨ ਤੇ ਦਰਸ਼ਨ ਕਰਦੀਆਂ ਹਨ, ਕੁਝ ਸੰਗਤਾਂ ਨਹੀਂ ਆ ਸਕਦੀਆਂ ਕਿਉਂਕਿ ਕਈਆਂ ਤੋਂ ਨਹੀਂ ਚੱਲਿਆ ਜਾ ਸਕਦਾ, ਇਸ ਕਰਕੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣੀ। ਇਹ ਹੈ ਜੀ ਤਪ ਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਪੁਰਾਤਨ ਪੰਦਰਾਂ ਸੌ ਪੰਦਰਾਂ ਈਸਵੀ। ਤੇ ਇਹ ਸਥਾਨ ਪੰਦਰਾਂ ਸੌ ਪੰਦਰਾਂ ਈਸਵੀ ਦਾ ਬਣਿਆ ਹੋਇਆ ਹੈ। ਤੇ ਕਰੋ ਜੀ ਦਰਸ਼ਨ, ਤੇ ਆਪ ਵੀ ਸੰਗ ਆਪ ਵੀ ਦਰਸ਼ਨ ਕਰੋ ਤੇ ਸੰਗਤਾਂ ਨੂੰ ਵੀ ਦਰਸ਼ਨ ਕਰਾਓ। ਆਓ ਤੁਹਾਨੂੰ ਉਹ ਇਤਿਹਾਸਕ ਨਿਸ਼ਾਨੀਆਂ ਦੇ ਦਰਸ਼ਨ ਵੀ ਕਰਾਵਾਂਗੇ। ਤੇ ਇਸ ਜਗ੍ਹਾ 'ਤੇ ਬਹਿ ਕੇ ਤਪ ਕੀਤਾ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਅਤੇ ਜਿੰਨੀ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਬਹੁਤ ਮਹਾਨ ਹੈ ਤੇ ਜਿੰਨੀਆਂ ਸੰਗਤਾਂ ਪੜ੍ਹ ਕੇ ਆਪਣਾ ਜੀਵਨ ਸਫਲ ਕਰਦੀਆਂ ਹਨ। ਤੇ ਇਹ ਉਹ ਇਤਿਹਾਸਕ ਚੱਕੀ ਹੈ ਤੇ ਜਿਨ੍ਹਾਂ ਨੂੰ ਚਲਾ ਕੇ ਉਹ ਨਾਮ, ਬਾਣੀ ਤੇ ਕਿਰਤ ਕਰਨ ਦਾ ਉਪਦੇਸ਼ ਦਿੰਦੇ ਹੁੰਦੇ ਸਨ। ਇਹ ਇਤਿਹਾਸਕ ਚੱਕੀ ਦੇ ਤੁਸੀਂ ਦਰਸ਼ਨ ਕਰੋ ਤੇ ਪੰਦਰਾਂ ਸੌ ਪੰਦਰਾਂ ਈਸਵੀ ਦਾ ਇਹ ਬਣਿਆ ਸਥਾਨ ਹੈ ਤੇ ਇਹ ਪੁਰਾਤਨ ਚੱਕੀ ਹੈ ਤੇ ਅੱਜ ਵੀ ਇਹ ਸਾਂਭ ਕੇ ਰੱਖੀ ਹੈ ਤੇ ਸੰਗਤਾਂ ਦਰਸ਼ਨ ਕਰਦੀਆਂ ਹਨ। ਤੇ ਇਹ ਉਹ ਜਿੱਦਾਂ ਪੁਰਾਤਨ ਉਹਨਾਂ ਦੇ ਟਾਈਮਾਂ ਦੇ ਇਹ ਵੱਟੇ ਪਏ ਆ ਇੱਥੇ ਤੇ ਉਹ ਵੀ ਰੱਖੇ ਹੈ। ਇਹ ਨਿਸ਼ਾਨੀਆਂ ਅੱਜ ਵੀ ਸਾਂਭ ਕੇ ਰੱਖੀਆਂ ਨੇ। ਤੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਹੈ ਤੇ ਆਪ ਜੀ ਦਰਸ਼ਨ ਕਰੋ। ਆਓ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਦਈਏ ਤੇ ਆਪ ਜੀ ਨੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਤਾਂ ਜੋ ਕਿ ਇਹ ਹਰ ਇੱਕ ਉਸ ਘਰ ਤੱਕ ਪਹੁੰਚ ਸਕੇ ਜਿੱਥੇ ਸੰਗਤਾਂ ਜੁੜੀਆਂ ਨੇ। ਤੇ ਹੋਰ ਵੀ ਜਾਣਕਾਰੀ ਲਵਾਂਗੇ। ਮੇਨ ਗੱਲ ਦੇਖੋ, ਇਹ ਪੰਦਰਾਂ ਸੌ ਪੰਦਰਾਂ ਈਸਵੀ ਦਾ ਜਿਹੜਾ ਆ ਬਣਿਆ ਹੈ, ਇਹ ਸਾਂਭ ਕੇ ਰੱਖਿਆ ਹੈ। ਅੱਜ ਵੀ ਇਹ ਉਵੇਂ ਦਾ ਉਵੇਂ ਖੜ੍ਹਾ ਹੈ, ਕਿਉਂਕਿ ਜੇ ਪੁਰਾਤਨ ਨਿਸ਼ਾਨੀਆਂ ਸਾਂਭਣੀਆਂ ਤਾਂ ਇਸ ਤਰ੍ਹਾਂ ਸਾਂਭਣੀਆਂ ਚਾਹੀਦੀਆਂ ਨੇ। ਤੇ ਤੇ ਅੱਜ ਕੱਲ੍ਹ ਪੁਰਾਤਨ ਨਿਸ਼ਾਨੀਆਂ ਨੂੰ ਢਾਹ ਕੇ ਨਵੇਂ ਨਵੇਂ ਸੰਗਮਰਮਰ ਲਾਏ ਜਾ ਰਹੇ ਨੇ, ਜੋ ਕਿ ਵੈਸੇ ਗਲਤ ਹੈ। ਵੈਸੇ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਕਿ ਪੁਰਾਤਨ ਨਿਸ਼ਾਨੀਆਂ ਸਾਂਭੀਆਂ ਜਾਣ। ਤੇ ਆਹ ਵੀ ਮੈਂ ਤੁਹਾਨੂੰ ਦੱਸੀ ਤੀ ਪਹਿਲਾਂ ਵੀ ਇਹ ਵੀ ਪੁਰਾਤਨ ਚੱਕੀ ਹੈ ਉਹਨਾਂ ਟਾਈਮਾਂ ਦੀ, ਤੇ ਜਦੋਂ ਇਹਨਾਂ ਨਾਲ ਆਟਾ ਪੀਹਾ ਜਾਂਦਾ ਹੋਣਾ। ਤੇ ਆਪ ਜੀ ਦਰਸ਼ਨ ਕਰੋ ਇਸ ਸਥਾਨ ਦੇ ਜ਼ਰੂਰ ਤੇ ਸੰਗਤਾਂ ਨੂੰ ਕਰਾਓ ਦਰਸ਼ਨ, ਤਾਂ ਜੋ ਕਿ ਜਿਹੜੀਆਂ ਘਰੇ ਬੈਠੀਆਂ ਸੰਗਤਾਂ ਉਹ ਵੀ ਦਰਸ਼ਨ ਕਰ ਸਕਣ।